ਹੋ ਰੱਬ ਦਾ ਨਾਮ ਦਿਲ ਚੋਂ ਭੁਲਾਈਏ ਨਾ, ਹੋ ਮਾੜਾ ਵੇਖ ਕਦੇ ਜ਼ੁਲਮ ਕਮਾਈਏ ਨਾ। ਹੋ ਜਿਹੜਾ ਦਿੱਤਾ ਉਸੇ ਵਿੱਚ ਜੀਣਾ ਸਿੱਖ ਲੈ, ਓਏ ਐਵੇਂ ਜਣੇ ਖਣੇ ਕੋਲ ਗਾਵਾ ਗਾਈਏ ਨਾ। ਹੋ ਰਾਵਣ ਜਿਹਾ ਨਾ ਕੋਈ ਬਲਵਾਨ ਸੀ, ਓ ਮਾਰ ਸੀ ਇੱਕੋ ਹੰਕਾਰ ਮਿੱਤਰਾ। ਹੋ ਇੱਜ਼ਤ ਬਣਾਉਣੀ ਆ ਜੇ ਜੱਗ ਵਿੱਚ ਤੂੰ, ਸਿੱਖ ਲਾ ਤੂੰ ਕਰਨਾ ਪਿਆਰ ਮਿੱਤਰਾ। ਹੋ ਇੱਜ਼ਤ ਬਣਾਉਣੀ ਆ ਜੇ ਜੱਗ ਵਿੱਚ ਤੂੰ, ਓ ਸਿੱਖ ਲਾ ਤੂੰ ਕਰਨਾ ਪਿਆਰ ਮਿੱਤਰਾ। ਓ ਸਿੱਖ ਲਾ।